ਬਰਨਾਲਾ ਦੇ ਜੋੜੇ ਪੰਪਾਂ ਦੇ ਕੋਲੇ ਬਾਂਸਲ ਟਾਇਰ ਦੀ ਦੁਕਾਨ ਦੇ ਬਾਹਰ BKU Dakaunda ਵੱਲੋਂ ਇੱਕ ਸ਼ੈਫੀ ਮਿੱਤਲ ਵਾਸੀ ਸੈਣਾ ਦਾ ਜੋ ਬਾਹਰ ਭੇਜਿਆ ਸੀ, ਉਹਦੇ ਮਸਲੇ ਨੂੰ ਲੈ ਕੇ ਅੱਜ ਸਵੇਰ ਤੋਂ ਧਰਨਾ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਿ ਇੱਕ ਪਾਸੇ ਕਿਸਾਨ ਯੂਨੀਅਨ ਦੇ ਜਿਹੜੇ ਪ੍ਰੋਟੈਸਟਰਸ ਨੇ ਉਹ ਵੀ ਆਪਣਾ ਧਰਨਾ ਦੇ ਰਹੇ ਸੀ ਤੇ ਵਪਾਰ ਮੰਡਲ ਵੀ ਵੱਲੋਂ ਵੀ ਕੁਝ ਦੁਕਾਨਦਾਰ ਜਿਹੜੇ ਆ ਉਹ ਬਾਂਸਲ ਟਾਇਰ ਵਾਲੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਹਾਜ਼ਰ ਸੀਗੇ। ਤੋਂ ਸਵੇਰ ਤੋਂ ਇਹ ਗੱਲਬਾਤ ਜਦੋਂ ਚੱਲ ਰਹੀ ਸੀ ਤਾਂ ਦੋਨਾਂ ਧਿਰਾਂ ਦੇ ਜਿਹੜੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੀਟਿੰਗ ਕਰਵਾਈ ਗਈ। ਸਵੇਰੇ ਪਹਿਲਾਂ ਇੱਕ 10 ਵਜੇ ਮੀਟਿੰਗ ਕਰਵਾਈ ਗਈ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋਰ ਹੋ ਚੁੱਕੀਆਂ ਨੇ। ਇਹ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੇ ਮੀਟਿੰਗਾਂ ਦੇ ਵਿੱਚ ਸਹਿਮਤੀ ਵੀ ਜਿਹੜੀ ਆਲਮੋਸਟ ਬਣ ਗਈ ਸੀ। ਤੇ ਜਦੋਂ ਇਹ ਮੀਟਿੰਗ ਚੱਲ ਹੀ ਰਹੀ ਸੀ, ਉਸ ਦੇ ਦੌਰਾਨ ਹੀ ਕਿਉਂਕਿ ਜਿਹੜੇ ਇਹਨਾਂ ਦੇ ਮੋਹਤਬਾਰ ਜ਼ਿੰਮੇਦਾਰ ਬੰਦੇ ਨੇ ਉਹ ਸਾਰੇ ਮੀਟਿੰਗ ਵਿੱਚ ਆ ਚੁੱਕੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਕੀਤੀ ਗਈ। ਕੁਝ ਜਿਹੜਾ ਟੈਂਟ ਲਾਉਣ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਥੋੜੀ ਬਹੁਤ ਇਹਨਾਂ ਦੀ ਉੱਥੇ ਧੱਕਾ ਮੁੱਕੀ ਵੀ ਹੋਈ ਦੋਨਾਂ ਪਾਸਿਆਂ ਤੋਂ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਤੁਰੰਤ ਜਿਹੜਾ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਜਿਹੜੀ ਪਹਿਲਾਂ ਤਾਂ ਇਹ ਲੜਾਈ ਹੋ ਰਹੀ ਸੀ ਉਸ ਨੂੰ ਜਿਹੜਾ ਹਟਾਇਆ ਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਆਗੂ ਸੀ ਉਹਨਾਂ ਨੇ ਵੀ ਆਪਣੇ ਜਿਹੜੇ ਕਿਸਾਨ ਜਥੇਬੰਦੀ ਵਾਲੇ ਸੀਗੇ ਉਹਨਾਂ ਨੂੰ ਸ਼ਾਂਤ ਕਰਵਾਇਆ, ਜਿਹੜੇ ਵਪਾਰ ਮੰਡਲ ਦੇ ਆਗੂ ਸੀ ਉਹਨਾਂ ਨੇ ਵੀ ਵਪਾਰੀਆਂ ਨੂੰ ਜਿਹੜਾ ਸ਼ਾਂਤ ਕਰਵਾਇਆ। ਜੋ ਦੋਨਾਂ ਧਿਰਾਂ ਦੇ ਵਿੱਚ ਜੋ ਇੱਕ ਲੜਾਈ ਜਾਂ ਤਣਾਅ ਦਾ ਮਾਹੌਲ ਬਣਿਆ ਸੀਗਾ ਉਸ ਨੂੰ ਸ਼ਾਂਤ ਕਰਵਾ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਆਗੂਆਂ ਦੀ ਅਪੀਲ ਦੇ ਉੱਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਧਰਨਾਕਾਰੀ ਕਿਸਾਨ ਸੀਗੇ ਉਹ ਵੀ ਧਰਨੇ ਨੂੰ ਖਾਲੀ ਕਰਕੇ ਇੱਥੋਂ ਵਾਪਸ ਜਾ ਚੁੱਕੇ ਨੇ ਤੇ ਜਿਹੜੇ ਵਪਾਰ ਮੰਡਲ ਵੱਲੋਂ ਅਪੀਲ ਕੀਤੀ ਗਈ ਉਹਨਾਂ ਦੀ ਅਪੀਲ ਦੇ ਉੱਤੇ ਵੀ ਜਿਹੜੇ ਵਪਾਰੀ ਵਰਗ ਸੀ ਉਹ ਵੀ ਸਿਰਫ ਜਿਹੜੇ ਕਿ ਮੋਹਤਬਾਰ ਬੰਦਿਆਂ ਨੂੰ ਛੱਡ ਕੇ ਬਾਕੀ ਇਸ ਜਿਹੜੀ ਜਗ੍ਹਾ ਨੂੰ ਖਾਲੀ ਕਰ ਚੁੱਕੇ ਨੇ, ਤਾਂ ਜਿਹਦੇ ਨਾਲ ਕਿ ਜਿਹੜਾ ਤਣਾਅ ਦੀ ਸਥਿਤੀ ਦੁਬਾਰਾ ਨਾ ਬਣ ਸਕੇ। ਹੁਣ ਵੀ ਦੁਬਾਰਾ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਪਾਰ ਮੰਡਲ ਦੇ ਆਗੂ ਗੱਲਬਾਤ ਕਰ ਰਹੇ ਨੇ ਤੇ ਜਲਦੀ ਇਸ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਜਾਏਗਾ।